ਪ੍ਰੀਤਮ ਕਰ ਸੰਤਾ ਸੰਗ ਨਿਵਾਸੋ। ਮਨ ਪਿਆਰਿਆ ਜੀਉ ਮਿੱਤਰਾ ਹਰ ਪ੍ਰੇਮ ਭਗਤ ਮਨ ਲੀਨਾ। ਮਨ ਪਿਆਰਿਆ ਜੀਉ ਮਿੱਤਰਾ ਹਰ ਜਲ ਮਿਲ ਜੀਵੇ ਮੀਨਾ। ਹਰ ਪੀਆ ਕਾਨੇ ਅੰਮ੍ਰਿਤ ਬਾਨੇ ਸਰਬ ਸੁਖਾ ਮਨ ਬੂਠੇ। ਸ਼੍ਰੀ ਰੰਗ ਪਾਏ ਮੰਗਲ ਗਾਏ ਇਛ ਪੁਨੀ ਸਤਿਗੁਰ ਤੂਠੇ। ਲੜ ਲੀਨੇ ਲਾਏ ਨੌ ਨਿਧ ਪਾਏ ਨਾਉ ਸਰਬਸ ਠਾਕੁਰ ਦੀਨਾ। ਨਾਨਕ ਸਿੰਖ ਸੰਤ ਸਮਝਾਈ ਹਰ ਪ੍ਰੇਮ ਭਗਤ ਮਨ ਲੀਨਾ। ਸ੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਡਖਣਾ ਹਠ ਮਜਾਹੂ ਮਾ ਪਿਰੀ ਵਸੇ ਕੋ ਦੀਦਾਰ। ਸੰਤ ਸਰਣਾਈ ਲੱਭਣੇ ਨਾਨਕ ਪ੍ਰਾਣ ਆਧਾਰ। ਸ਼ੰਤ ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਵ ਪ੍ਰੀਤ ਅਨੀਤ ਦਾਸਾ ਨਹਿ ਭਾਵੇ ਜੀਉ। ਦਾਸਾ ਨਹਿ ਭਾਵੇ ਬਿਨ ਦਰਸਾਵੈ। ਇਕ ਖਿਨ ਧੀਰਜ ਕਿਉ ਕਰੈ ਨਾਮ ਬਿਹੁਨਾ ਤਨ ਮਨ ਹੀਨਾ। ਜਲ ਬਿਨ ਮਛਲੀ ਜੋ ਮਰੈ ਮਿਲ ਮੇਰੇ ਪਿਆਰੇ ਪ੍ਰਾਣ ਆਧਾਰੇ ਗੁਣ ਸਾਧ ਸੰਗ ਮਿਲ ਗਾਵੈ। ਨਾਨਕ ਕੇ ਸੁਆਮੀ ਧਾਰ ਅਨੁਗ੍ਰਹ ਮੰਤਰ ਅੰਕ ਸਮਾਵੈ। ਡਖਣਾ ਸੁਹੰਦੜੋ ਹਬ ਠਾਏ ਕੋਇ ਨ ਦਿਸੈ ਦੂਜੜੋ। ਕੁਲੜ ਏਕਾ ਪਾਟ। ਨਾਨਕ ਸਤਿਗੁਰ ਭੇਟਤੇ ਸ਼ੰਤ ਤੇਰੇ ਬਚਨ ਅਨੂਪ ਅਪਾਰ। ਸੰਤਨ ਆਧਾਰ ਬਾਣੀ ਵਿਚਾਰੀਐ ਜੀਉ। ਸਿਮਰਤ ਸਾਸ ਗਿਰਾਸ ਪੂਰਨ ਬਿਸਿਆਸ। ਕਿਉ ਮਨਹੁ ਬਿਸਾਰੀਐ ਜੀਉ, ਕਿਉ ਮਨਹੁ ਵਿਸਾਰੀਐ, ਨਿਮਖ ਨਹੀਂ ਟਾਰੀਐ। ਗੁਣਵੰਤ ਪ੍ਰਾਣ ਹਮਾਰੇ ਮਨਵਾਂਛਿਤ ਫਲ ਦੇਤੇ ਸੁਆਮੀ ਜੀ ਕੀ ਬਿਰਥਾ ਸਾਰੇ। ਅਨਾਥ ਕੇ ਨਾਥੇ ਸਰਬ ਕੇ ਸਾਥੇ ਜਬ ਜੂਐ ਜਨਮ ਨ ਹਾਰੀਐ। ਨਾਨਕ ਕੀ ਬੇਨੰਤੀ ਪ੍ਰਭ ਕਿਰਪਾ ਕਰ ਭਵਜਲ ਤਾਰੀਐ। ਰਖਣਾ ਧੂੜੀ ਮਜਨ ਸਾਧ ਕੇ ਸਾਈ ਦੀਏ ਕਿਰਪਾਲਾ। ਲੱਦੇ ਹੱਪੇ ਥੋਕੜੇ ਨਾਨਕ ਹਰ ਤਨ ਮਾਲ। ਸ਼ੰਤ ਸੁੰਦਰ ਸੁਆਮੀ ਧਾਮ ਭਗਤੈ ਵਿਸ਼ਰਾਮ। ਆਸਾ ਲਗ ਜੀਵਤੇ ਜੀਉ ਮਨ ਤਨੇ ਗਲ ਤਾਨ ਸਿਮਰਤ। ਕਰੋ ਨਾਮ ਹਰ ਅੰਮ੍ਰਿਤ ਪੀਵਤੇ ਜੀਉ ਅੰਮ੍ਰਿਤ ਹਰ ਪੀਵਤੇ ਸਦਾ ਤ੍ਰਿ ਥੀਵਤੇ ਬਿਖੈ ਬਨ ਫੀਕਾ ਜਾਣਿਆ। ਵੇ ਕਿਰਪਾਲ ਗੋਬਿੰਦ ਪ੍ਰਭ ਮੇਰੇ ਸਾਧ ਸੰਗਤ ਨਿਤ ਮਾਨਿਆ। ਸਰਬ ਸੋ ਸੂਖ ਆਨੰਦ ਕਨ ਪਿਆਰੇ ਹਰ ਰਤਨ ਮਨ ਅੰਤਰ ਸੀਵਤੇ ਇਕ ਤਿਲ ਨਹੀਂ ਵਿਸਰੈ ਪ੍ਰਾਣ ਆਧਾਰਾ। ਜਪ ਜਪ ਨਾਨਕ ਜੀਵਤੇ। ਡਖਣਾ ਜੋ ਤੁ ਕੀਨੇ ਆਪਣੇ ਤਿਨਾ ਕੋ ਮਿਲਿਓ ਹੈ ਆਪੇ ਹੀ ਆਪ ਮਿਲਿਓ ਜਸ ਨਾਨਕ ਆਪ ਸੁਨਿਓ ਹੈ। ਸ਼ੰਤ ਪ੍ਰੇਮ ਠਗੋਰੀ ਪਾਏ ਰਿਝਾਏ ਗੋਬਿੰਦ ਮਨ ਮੋਹਿਆ ਜੀਉ। ਸੰਤਨ ਕੈ ਪ੍ਰਸਾਦ ਅਗਾਧ ਕੰਠੇ ਲਗ ਸੋਹਿਆ ਜੀਉ ਹਰ ਕੰਠ ਲਗ ਸੋਹਿਆ ਦੋਖ ਸਭ ਜੋਇਆ। ਭਗਤ ਲਖਨ ਗਸ ਕਰ ਵਸ ਪਏ ਮਨ ਸਰਬ ਸੁਖ ਊਠੇ ਗੁਣ ਟੂਟੇ ਜਨਮ ਮਰਨ ਸਭ ਮਿਟ ਗਏ। ਸਖੀ ਮੰਗਲੋ ਗਾਇਆ ਇਛ ਪੁਜਾਇਆ ਗੋਹਣ ਨ ਮਾਇਆ ਹੋਹਿਆ। ਕਰ ਗਹਿ ਲੀਨੇ ਨਾਨਕ ਪ੍ਰਭ ਸਿਮਰੇ ਸੰਸਾਰ ਸਾਗਰ ਨਹੀਂ ਪੋਹਿਆ। ਡਖਣਾ ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਜਿਨਾ ਭਾਗ ਥਾਏ ਸੇ ਨਾਨਕ ਹਰ ਰੰਗ ਮਾਣਦੋ। ਸ਼ੰਤ ਕਹਤੇ ਪਵਿੱਤਰ ਸੁਣਤੇ ਸਭ ਧੰਨ ਲਿਖੰਤੀ ਕੁਲ ਤਾਰਿਆ ਜੀਉ। ਜਿਨ ਕੋ ਸਾਧੂ ਸੰਗ ਨਾਮ ਹਰ ਰੰਗ ਤਿਨੀ ਬ੍ਰਹਮ ਵਿਚਾਰਿਆ ਜੀਉ। ਬ੍ਰਹਮ ਵਿਚਾਰਿਆ ਜਨਮ ਸਵਾਰਿਆ ਪੂਰਨ ਕਿਰਪਾ ਪ੍ਰਭ ਕਰੀ। ਘਰ ਗਹਿ ਲੀਨੇ ਹਰ ਜਸ ਦੀਨੇ ਜੋੜ ਨ ਤਾਵੈ ਨੈ ਮਰੀ। ਸਤਿਗੁਰ ਦਿਆਲ ਕਿਰਪਾਲ ਭੇਟਤ ਹਰੇ ਕਾਮ ਕ੍ਰੋਧ ਲੋਭ ਮਾਰਿਆ। ਕਥਨ ਨ ਜਾਇ ਅਕਥ ਸੁਆਮੀ ਸਦਕੈ ਨਾ ਜਾਏ ਨਾਨਕ ਵਾਰਿਆ। ਸ਼੍ਰੀ ਰਾਗ ਮਹਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ।
ਹਰ ਹਰਿ ਉਤਮ ਨਾਮ ਹੈ, ਜਿਨ ਸਿਰਜਿਆ ਸਭ ਕੋਇ। ਜੀਉ ਹਰਿ ਜੀ ਸਭੈ ਪ੍ਰਤਿਪਾਲਦਾ, ਘਟ ਘਟ ਰਮਈਆ ਸੋਏ। ਸੋ ਹਰਿ ਸਦਾ ਧਿਆਈਐ, ਤਿਸ ਬਿਨ ਅਵਰ ਨ ਕੋਇ। ਜੋ ਮੋਹ ਮਾਇਆ ਚਿਤ ਲਾਇ ਦੇ, ਸੇ ਛੋਡ ਚਲੇ ਦੁਖ ਰੋਏ। ਜਨ ਨਾਨਕ ਨਾਮ ਧਿਆਇਆ, ਹਰਿ ਅੰਤ ਸਖਾਈ ਹੋਏ। ਮੈਂ ਹਰਿ ਬਿਨ ਅਵਰ ਨ ਕੋਇ, ਹਰਿ ਗੁਰ ਸਰਣਾਈ ਪਾਈਐ। ਵਣਜਾਰਿਆ ਮਿੱਤਰਾ ਵਡਭਾਗ ਪ੍ਰਾਪਤ ਹੋਏ। ਰਹਾਉ। ਸੰਤ ਜਨਾ ਮਿਲ ਭਾਈਆਂ, ਹਰਿ ਕਿਨੈ ਨ ਪਾਇਆ ਨਾਉ। ਵਿਚ ਹਉਮੈ ਕਰਮ ਕਮਾਵਦਿਆ, ਜੇ ਸੂਆ ਪੁੱਤ ਨਿਦਾਉ। ਪਿਤਾ ਜਾਤ ਨ ਹੋਈਐ, ਗੁਰ ਤੂਠਾ ਕਰੇ ਪਸਾਉ। ਵਡਭਾਗੀ ਗੁਰ ਪਾਇਆ, ਹਰਿ ਅਨਿਸ ਲਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ, ਹਰਿ ਕੀਰਤ ਕਰਮ ਕਮਾਉ। ਮਨ ਹਰਿ ਹਰਿ ਲਗਾ ਚਾਉ, ਗੁਰ ਪੂਰੈ ਨਾਮ ਦ੍ਰਿੜਾਇਆ, ਹਰਿ ਮਿਲਿਆ ਹਰਿ ਕਾ ਨਾਉ। ਰਹਾਉ। ਜਬ ਲਗ ਜੋਬਨ ਸਾਸੈ, ਤਬ ਲਗ ਨਾਮ ਧਿਆਏ। ਚਲਦਿਆਂ ਨਾਲ ਹਰਿ ਚਲਸੀ, ਹਰਨ ਤੇ ਲਏ ਛੁਡਾਏ। ਹੋਉ ਬਲਿਹਾਰੀ ਤਿਨ ਕੋ, ਜਿਨ ਹਰਿ ਬੂਠਾ ਮਨ ਮੂਠਾ ਆਏ। ਜਿਨੀ ਹਰਿ ਨਾਮ ਨ ਚੇਤਿਓ, ਸੇ ਅੰਤ ਗਏ ਪਛਤਾਏ। ਧੁਰ ਮਸਤਕ ਹਰਿ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਏ, ਮਨ ਹਰਿ ਹਰਿ ਪ੍ਰੀਤ ਲਗਾਏ। ਵਡਭਾਗੀ ਗੁਰ ਪਾਇਆ, ਗੁਰ ਸ਼ਬਦੀ ਪਾਰ ਲੰਘਾਏ। ਰਹਾਉ। ਹਰਿ ਆਪੇ ਆਪ ਪਾਇਂਦਾ, ਹਰਿ ਆਪੇ ਦੇਵੈ ਲੇ। ਹਰਿ ਆਪੇ ਭਰਮ ਭੁਲਾਇਂਦਾ, ਹਰਿ ਆਪੇ ਹੀ ਮਤ ਦੇ। ਗੁਰਮੁਖਾ ਮਨ ਪ੍ਰਗਾਸੈ, ਸੇ ਵਿਰਲੇ ਕੇਈ ਕੇ। ਹਉ ਬਲਿਹਾਰੀ ਤਿਨ ਕੋ, ਜਿਨ ਹਰਿ ਪਾਇਆ ਗੁਰਮਤਿ। ਜਨ ਨਾਨਕ ਅੰਮ੍ਰਿਤ ਪ੍ਰਗਾਸਿਆ, ਮਨ ਹਰਿ ਹਰਿ ਵਰਤਾਏ। ਮਨ ਹਰਿ ਹਰਿ ਜਪਨ ਕਰੇ, ਹਰਿ ਗੁਰ ਸਰਣਾਈ। ਭਜ ਭਉ ਜਿੰਦੂ ਸਭ ਕਿਲਬਿਖ ਦੁਖ ਪਰਹਰੇ। ਰਹਾਉ। ਘਟ ਘਟ ਰਮਈਆ ਮਨ ਵਸੈ ਕੋ ਪਾਈਐ ਕਤ ਪਤ। ਗੁਰ ਪੂਰਾ ਸਤਿਗੁਰ ਭੇਟੀਐ, ਹਰਿ ਆਇ ਵਸੈ ਮਨ ਚਿਤ। ਮੈਂ ਤਨ ਨਾਮਾਂ ਦਾ ਹਰਿ ਨਾਮੈ ਤੇ ਗਤ ਪਤ। ਮੈਂ ਹਰਿ ਨਾਮ ਵਿਸਾਹੁ ਹੈ, ਹਰਿ ਨਾਮੇ ਹੀ ਜਤ ਪਤ। ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰਿ ਰੰਗ ਰਤ। ਹਰਿ ਧਿਆਉ ਹਰਿ ਪ੍ਰਭ ਸਤ, ਗੁਰ ਬਚਨੀ ਹਰਿ ਪ੍ਰਭ ਜਾਣਿਆ, ਸਭ ਹਰਿ ਪ੍ਰਭ ਦੀ ਉਤਪਤ। ਰਹਾਉ। ਜਿਨ ਕੋ ਪੂਰਬ ਲਿਖਿਆ, ਸੇ ਆਇ ਮਿਲੇ ਗੁਰ ਪਾਸ। ਸੇਵਕ ਭਾਇ ਵਣਜਾਰਿਆ ਮਿੱਤਰਾ, ਗੁਰ ਹਰਿ ਹਰਿ ਨਾਮ ਪ੍ਰਗਾਸ। ਧਨ ਧਨ ਵਣਜਾਰੀਆ, ਧਨ ਧਨ ਵਣਜ ਵਪਾਰੀਆ, ਜਿਨ ਵਖਲ ਦਲਿਆ ਹਰਿ ਰਾਸ। ਗੁਰਮੁਖਾ ਦਰਗ ਮੁਖ ਉਜਲੇ, ਸੇ ਆਇ ਮਿਲੇ ਹਰਿ ਪਾਸ। ਜਨ ਨਾਨਕ ਗੁਰ ਤਿਨ ਪਾਇਆ, ਜਿਨ ਆਪ ਤੂਠਾ ਗੁਰ ਤਾਸ। ਹਰਿ ਧਿਆਉ ਸਦ ਗਿਰਾਸ, ਮਨ ਪ੍ਰੀਤ ਲਗੀ ਤਿਨ ਗੁਰਮੁਖਾ, ਹਰਿ ਨਾਮ ਜਿਨ ਆਇਆ ਰਾਸ। ਰਹਾਉ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਸ਼ਲੋਕਾਂ ਨਾਲ। ਸ਼ਲੋਕ ਮਹੱਲਾ ਤੀਜਾ। ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਧਰੇ ਪਿਆਰ। ਸਦਾ ਹਰਿ ਸੱਚ ਮਨ ਵਸੈ ਨਿਹਚਲ ਮਤਿ ਅਪਾਰ। ਰਤਨ ਅਮੋਲਕ ਪਾਇਆ ਗੁਰ ਕਾ ਸ਼ਬਦ ਵਿਚਾਰ। ਜਿਹਵਾ ਸੱਚੀ ਮਨ ਸੱਚਾ ਸੱਚਾ ਸਰੀਰ ਆਕਾਰ। ਨਾਨਕ ਸੱਚੈ ਸਤਿਗੁਰ ਸੇਵਿਆ ਸਦਾ ਸੱਚ ਵਾਪਾਰ। ਮਹੱਲਾ ਤੀਜਾ। ਹੋਰ ਬੇਰਾ ਸਭ ਧਾਤ ਹੈ, ਜਬ ਲਗ ਸਾਹਿਬ ਪ੍ਰੀਤ ਨ ਹੋਏ। ਮਨ ਮਾਇਆ ਮੋਹਿਆ ਵੇਖਣ ਸੁਣਨ ਨ ਹੋਏ। ਸੈ ਦੇਖੇ ਬਿਨ ਪ੍ਰੀਤ ਨ ਉਪਜੈ, ਅੰਧਾ ਕਿਆ ਕਰੇ। ਨਾਨਕ ਜਿਨ ਅੱਖੀ ਲੀਤਿਆ ਸੋਈ ਸੱਚਾ ਦੇ। ਪਉੜੀ। ਹਰਿ ਏਕੋ ਕਰਤਾ ਏਕਾ ਏਕੋ ਦੀਬਾਣ, ਹਰਿ ਇਕ ਸੇਦਾ ਹੈ ਅਮਰ ਏਕੋ ਹਰਿ ਚਿਤ ਧਰ। ਹਰਿ ਤਿਸ ਬਿਨ ਕੋਈ ਨਾਹੀ ਡਰ, ਭਰਮ ਭਉ ਦੂਰ ਕਰ ਹਰਿ ਤਿਸੈ ਨੋ ਸਲਾਹੇ। ਜੇ ਤੁਧ ਰਖੈ ਬਾਹਰ ਘਰ, ਹਰਿ ਤਿਸਨੋ ਹਰਿ ਜਿਸਨੋ ਹੋਇ ਦਿਆਲ ਸੋ ਹਰਿ ਜਪ ਭਉ ਬਿਖਮ ਧਰ। ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆਂ ਕੈ ਚੱਲੈ ਤਿਸ ਨਾਲ, ਇਕ ਜਗਨ ਦੇ ਨਾਲ ਹਨ ਇਕਨਾ ਸੁੱਤਿਆ ਦੇ ਉਠਾਲ। ਮਹੱਲਾ ਪਹਿਲਾ। ਸਿਦਕ ਸਪੂਰੀ ਸਾਧਿਕਾ ਸਬਰ ਤੋਸਾ ਮਹਲਾ ਏਕਾ ਦੀਦਾਰ ਪੂਰੇ ਪਾਤਸ਼ਾਹ ਥਾਉ ਨਾਹੀ ਖਾਇ ਕਾ। ਪੌੜੀ। ਸਭ ਆਪੇ ਤੁਧ ਉਪਾਇ ਕੈ ਆਪ ਕਰੈ ਲਾਇ, ਤੂੰ ਆਪੇ ਵੇਖ ਵੇਖ ਸਦਾ ਆਪਣੀ ਵਡਿਆਈ। ਹੁਤ ਤੋਹੁ ਬਾਹਰ ਕਿਛ ਨਾਹੀ, ਤੂੰ ਸੱਚਾ ਸਾਈ। ਤੂੰ ਆਪੇ ਆਪ ਵਰਤਦਾ ਸਭਨੀ ਹੀ ਥਾਈ। ਹਰਿ ਤਿਸੈ ਧਿਆਵੋ ਸੰਤ ਜਨੋ ਜੋ ਲਏ ਛੁਡਾਈ। ਸ਼ਲੋਕ ਮਹੱਲਾ ਪਹਿਲਾ। ਫੱਕੜ ਜਾਤੀ ਫੱਕੜ ਨਾਉ ਸਭਨਾ ਜੀਆਂ ਏਕਾ ਛਾਉ ਆਪੋ। ਜੇ ਕੋ ਭਲਾ ਕਹਾਏ ਨਾਨਕ ਤਾਂ ਪਰ ਜਾਪੈ ਜਾਪ ਤੇ ਲੇਖੈ ਪਾਏ। ਮਹੱਲਾ ਦੂਜਾ। ਜਿਸ ਪਿਆਰੇ ਤਿਸ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਪੌੜੀ। ਤੁਧ ਆਪੇ ਧਰਤੀ ਸਾਜੀਐ ਚੰਦ ਸੂਰਜ ਦੁਇ ਦੀਵੇ। ਦਸ ਚਾਰ ਹਟ ਤੁਧ ਸਾਜਿਆ ਵਪਾਰ ਕਰੀਵੇ। ਇਕਨਾ ਨੂੰ ਹਰਿ ਲਾਭ ਦੇ ਜੋ ਗੁਰਮੁਖ ਥੀਵੇ। ਤਿਨ ਜਮ ਕਾਲ ਨ ਵਿਆਪਈ ਜਿਨ ਸਾਚੇ ਅੰਮ੍ਰਿਤ ਪੀਵੇ। ਹੋਇ ਆਪ ਛੁਟੇ ਪਰਵਾਰ ਸਿਉ ਤਿਨ ਪਿਛੈ ਸਭ ਜਗਤ ਛੁਟੀਵੇ। ਸ਼ਲੋਕ ਮਹੱਲਾ ਪਹਿਲਾ। ਕੁਦਰਤ ਕਰ ਕੈ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਨਹੀਂ ਪਾਏ, ਜਾਂ ਕੀਮਤ ਪਾਏ ਤਾਂ ਕਹੀ ਨ ਜਾਏ। ਸਰੈ ਸਰੀਅਤ ਕਰੈ ਵਿਚਾਰ, ਬਿਨ ਬੁਝੇ ਕੈਸੇ ਪਾਵੈ ਪਾਰ। ਸਿਦਕ ਕਰ ਜਿਸ ਦਾ ਮਨ ਕਰ ਮਕਸੂਦ, ਜਹ ਤਿਰ ਦੇਖਾ ਤਹ ਤਿਰ ਮੌਜੂਦ। ਮਹੱਲਾ ਤੀਜਾ। ਗੁਰ ਸਬਾਈ ਨ ਪਾਈਐ ਨਾ ਨੇੜੇ ਨ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾ ਮਨ ਰਹੈ ਦੂਰ। ਪੌੜੀ। ਸਪਤ ਦੀਪ ਸਪਤ ਸਾਗਰਾ ਨਵ ਖੰਡ ਚਾਰ ਵੇਦ ਅਸ਼ਟ ਪੁਰਾਣਾ। ਹਰ ਸਭਨਾ ਵਿੱਚ ਤੂੰ ਵਰਤਦਾ ਹਰ ਸਭਨਾ ਭਾਣਾ। ਸਭ ਤੁਝੈ ਧਿਆਵੈ ਜੀ ਜੰਤ ਹਰਿ ਸਾਰਗ ਪਾਣਾ। ਜੋ ਗੁਰਮੁਖ ਹਰਿ ਆਰਾਧੇ ਤਿਨਹੁ ਕੁਰਬਾਣਾ। ਤੂੰ ਆਪੇ ਆਪ ਵਰਤਦਾ ਕਰ ਚੋਜ ਵਿਡਾਣਾ। ਸ਼ਲੋਕ ਮਹੱਲਾ ਤੀਜਾ। ਕਲਮ ਸਾਜਨ ਕੀਆ ਸਦਾਈਐ ਹਿਰਦੇ ਹੀ ਲਿਖ ਲੇਹੁ। ਸਦਾ ਸਾਹਿਬ ਕੈ ਰੰਗ ਰਹੈ ਕਬਹੂ ਨਾ ਟੁੱਟਤ ਸਨੇਹੁ। ਕਲਮ ਸਾਜਨੀ ਜਾਇਸਾ ਲਿਖਿਆ ਆਪੀ ਨਾ ਲੈ ਜਾਏ। ਨਾਨਕ ਸੈ ਪ੍ਰੀਤ ਨਾ ਜਾਇਸੀ ਜੋ ਧੁਰ ਛੋਡੀ ਸੱਚੈ ਪਾਏ। ਮਹੱਲਾ ਤੀਜਾ। ਨਦਰੀ ਆਵੰਦਾ ਨਾਮ ਨ ਚੱਲੀ ਵੇਖੋ ਕੋ ਪਿਆਏ। ਸਤਿਗੁਰ ਸੱਚ ਦ੍ਰਿੜਾਇਆ ਸੱਚੜ ਹੋਈ ਬੁਲਾਏ। ਨਾਨਕ ਸ਼ਬਦੀ ਸਾਚੈ ਕਰਮੀ ਪੱਲੇ ਪਾਏ। ਪੌੜੀ। ਹਰਿ ਅੰਦਰ ਬਾਹਰ ਇੱਕ ਤੂੰ ਤੂੰ ਜਾਣੈ ਭੇਤ। ਜੋ ਕੀਚੈ ਸੋ ਹਰਿ ਜਾਣਦਾ ਮੇਰੇ ਮਨ ਹਰਿ ਚੇਤ। ਸੋ ਡਰੈ ਜੇ ਪਾਪ ਕਮਾਵਦਾ ਤਕਦੀ ਧਰਮੀ ਵਿਗਸੇਤ। ਤੂੰ ਸੁੱਚਾ ਆਪ ਨਿਆਉ ਸੱਚ ਤਾ ਡਰੀਐ ਕੇਤ। ਜਿਨ੍ਹਾਂ ਨਾਨਕ ਸੱਚ ਪਛਾਣਿਆ ਸੇ ਸਾਚੈ ਰੁਲੇਤ। ਸ਼ਲੋਕ ਮਹੱਲਾ ਤੀਜਾ। ਕਲਮ ਜਲੋ ਮਸਵਾਣੀਐ ਕਾਗਦ ਭੀ ਜਲ ਜਾਓ। ਲਿਖਣ ਵਾਲਾ ਜਲ ਬਲੋ ਜਿਨ ਲਿਖਿਆ ਦੂਜਾ ਭਾਉ। ਨਾਨਕ ਪੁਰਬ ਲਿਖਿਆ ਕਮਾਵਣਾ ਅਵਰ ਨ ਕਰਣਾ ਜਾਏ। ਮਹੱਲਾ ਤੀਜਾ। ਹੋਰ ਕੂੜ ਪੜਨਾ ਕੂੜ ਬੋਲਣਾ ਮਾਇਆ ਨਾਲ ਪਿਆਰ। ਨਾਨਕਾ ਬਿਨ ਨਾਵੈ ਕੋ ਥਿਰ ਨਹੀਂ ਪੜ ਪੜ ਹੋਏ ਖੁਆਰ। ਪੌੜੀ। ਹਰਿ ਕੀ ਵਡਿਆਈ ਵੱਡੀ ਹੈ ਹਰਿ ਕੀਰਤਨ ਕਾ। ਹਰਿ ਕੀ ਵਡਿਆਈ ਵੱਡੀ ਹੈ ਜਾਂ ਨਿਆਉ ਹੈ ਧਰਮ ਕਾ। ਹਰਿ ਕੀ ਵਡਿਆਈ ਵੱਡੀ ਹੈ ਜਾਂ ਫਲ ਹੈ ਜੀ ਕਾ ਹਰ ਕੀ ਵਡਿਆਈ ਵੱਡੀ ਹੈ ਜਾ ਸੁਣੀ। ਕਹਿਆ ਚੂਲ ਕਾ ਹਰ ਕੀ ਵਡਿਆਈ ਵੱਡੀ ਹੈ ਪੁੱਛਿਆ ਦਾਨ ਦੇਵ ਕਾ। ਸ਼ਲੋਕ ਮਹਲਾ ਤੀਜਾ। ਹਉ ਹਉ ਕਰਤੀ ਸਭ ਮੋਈ ਸੰਭੋਗ ਸਨ ਨਾਲ। ਦੂਜੈ ਭਾਇ ਦੁਖ ਪਾਇਆ ਸਭ ਜੋਹੀ ਜਮਕਾਲ। ਨਾਨਕ ਗੁਰਮੁਖ ਉਬਰੇ ਸਾਚਾ ਨਾਮ ਸਮਾਲ। ਮਹੱਲਾ ਪਹਿਲਾ। ਗੱਲੀ ਅੱਸੀ ਚੰਗੀਆਂ ਆਚਾਰੀ ਬੁਰੀਆ। ਮਨੁ ਅਕਸੁਦਾ ਕਾਲੀਆ ਬਾਹਰ ਚਿਟਵੀਆ। ਈਸਾ ਕਰੈ ਤਿਨਾਣੀਆਂ ਜੋ ਸੇਵੈ ਦਰ ਕੜੀਆ। ਨਾਲ ਕਸਮੈ ਰਤੀਆ ਮਾਣੈ ਸੁਖ ਰਲੀਆ। ਹੁੰਦੈ ਤਾਣੀ ਤਾਣੀਆਂ ਰਹਿ ਨਿਮਾਨਣੀਆਂ। ਨਾਨਕ ਜਨਮ ਸਖਾਲਸਾ ਜੇ ਤਿਨ ਕੈ ਸੰਗ ਮਿਲਾ। ਪੌੜੀ। ਤੂੰ ਆਪੇ ਜਲ ਮੀਨਾ ਹੈ ਆਪੇ ਆਪੇ ਹੀ ਆਪ ਜਾਲ। ਤੂੰ ਆਪੇ ਜਾਲ ਵਤਾਇਂਦਾ ਆਪੇ ਵਿੱਚ ਸਹਿ ਬਾਲ। ਤੂੰ ਆਪੇ ਕਮਲ ਲਿਪਤ ਹੈ ਸਹਿ ਹੱਥਾਂ ਵਿੱਚ ਗੁਲਾਲ। ਤੂੰ ਆਪੇ ਮੁਕਤ ਕਰਾਇਂਦਾ ਇਕ ਨਿਮਖ ਘੜੀ ਕਰ ਖਿਆਲ। ਹਰ ਦੋਹੋਂ ਬਾਰ ਪਿਛਣੀ ਗੁਰ ਸ਼ਬਦੀ ਵੇਖ ਨਿਹਾਲ। ਸ਼ਲੋਕ ਮਹੱਲਾ ਤੀਜਾ। ਕੋ ਕੋ ਮਨ ਜਾਣੈ ਬੋਤਾ ਹੋਵੈ, ਅੰਦਰ ਧੋਖਾ ਨੀਂਦ ਨ ਸੋਵੈ। ਜੇ ਤਨ ਖਸਮੈ ਚੱਲੈ ਰਜਾਈ, ਦਰ ਕਰ ਸੋਭਾ ਮੈਲ ਬੁਲਾਈ। ਨਾਨਕ ਕਰਮੀਏ ਮਤ ਪਾਈ ਗੁਰ ਪ੍ਰਸਾਦੀ ਸਤ ਸਮਾਈ। ਸ਼ਲੋਕ ਮਹੱਲਾ ਤੀਜਾ। ਮਨੁਖ ਨਾਮ ਵਿਹੂਣਿਆ ਰੰਗ ਕੁਸੁੰਬਾ ਦੇਖ ਨ ਭੁੱਲ ਇਸ ਕਾ ਰੰਗ। ਦਿਨ ਥੋੜਿਆ ਛੋਛੈ ਇਸ ਦਾ ਮਲ। ਦੂਜੈ ਲੱਗੈ ਪਚਮੇ ਮੂਰਖ ਅੰਧ ਗਵਾਰ।
ਮਾਤੀ ਮਾਤੀ।
ਬਿਸ਼ਟਾ ਅੰਦਰ ਕੀਸੇ ਪਏ ਪਚਹਿ ਵਾਰੋ ਵਾਰ। ਨਾਨਕ ਨਾਮ ਰਤੇ ਸੇ ਰੰਗ ਲੈ ਕੈ ਸਹਿਜ ਸੁਭਾਇ। ਭਗਤੀ ਰੰਗ ਨ ਉਤਰੈ ਸਹਿਜੇ ਰਹੈ ਸਮਾਏ। ਪੌੜੀ। ਸ੍ਰਿਸ਼ਟ ਉਪਾਈ ਸ਼ਬਦ ਦੇ ਆਪੇ ਰਿਜਕ ਸੰਬਾਹਿਆ। ਇਕ ਵਲ ਛਲ ਕਰ ਕੈ ਕਾਮਦੇਵ ਮੋਹ ਕੂੜ ਕੁਸਤ ਤਿਨ ਢਾਇਆ। ਤੁਧ ਆਪੇ ਭਾਵੈ ਸੋ ਕਰੈ ਤੁਧ ਉਤੈ ਕਾਮ ਓਇ ਲਾਇਆ। ਇਕਨਾ ਸਾਚ ਬੁਝਾਇ ਤਿਨਾ ਤੁਤ ਭੰਡਾਰ ਦੇਵਾਇਆ। ਹਰ ਚੇਤ ਗਾਇ ਤਿਨਾ ਸਕਲੈ ਚੇਤਾ ਹੱਥ ਤੈੜਾਇਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਵੇਦ ਵਖਾਣੈ ਮਾਇਆ ਮੋਹ ਸੁਆਏ। ਦੂਜੈ ਪਾਇ ਹਰਿ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ। ਤਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨ ਚੇਤੈ ਜੋ ਦੇਂਦਾ ਵਿਸ ਗਵਾਇਆ। ਜਮ ਕਾ ਫਾਹਾ ਗਲਹੁ ਨ ਕਟੀਐ ਫਿਰ ਫਿਰ ਆਵੈ ਜਾਇ। ਮਨ ਕਿਛੁ ਨ ਸੂਝੈ ਅੰਧਲੇ ਪੂਰਬ ਲਿਖਿਆ ਕਮਾਏ। ਪੂਰੈ ਭਾਗ ਸਤਿਗੁਰ ਮਿਲੈ ਸੁਖ ਦਾਤਾ ਨਾਮ ਵਸੈ ਮਨ ਆਏ। ਸੁਖ ਮਾਣੈ ਸੁਖ ਪਹਿਰਣਾ ਸੁਖੇ ਸੁਖ ਵਿਆਇ। ਨਾਨਕ ਉਸ ਨਾਮ ਮਨਹੁ ਵਿਸਾਰੀਐ ਜਿਤ ਦਰ ਸੱਚੈ ਸੋਭਾ ਪਾਏ। ਮਹੱਲਾ ਤੀਜਾ। ਸਤਿਗੁਰ ਸੇਵ ਸੁਖ ਪਾਇਆ ਸਚ ਨਾਮ ਗੁਣ ਤਾਸ। ਗੁਰਮਤਿ ਆਪ ਪਛਾਣਿਆ ਰਾਮ ਨਾਮ ਪਰਗਾਸ। ਸਚੋ ਸੱਚ ਕਮਾਵਣਾ ਵਡਿਆਈ ਵੱਡੇ ਪਾਸ। ਜੀਉ ਪਿੰਡ ਸਭ ਤਿਸ ਕਾ ਸਿਫਤ ਕਰੇ ਅਰਦਾਸ। ਸੱਚਾ ਸ਼ਬਦ ਸਲਾਹਣਾ ਸੁਖੇ ਸੁਖ ਨਿਵਾਸ। ਜਾਪ ਤਪ ਸੰਜਮ ਮਨੈ ਮਾਹਿ ਬਿਨ ਨਾਵੈ ਤਿਵ ਜੀਵਾਸ। ਗੁਰਮਤਿ ਨਾਮ ਪਾਈਐ ਮਨਮੁਖ ਮਰਨ ਨਾਸ। ਮਹੱਲਾ ਤੀਜਾ। ਪੰਡਿਤ ਪੜ ਪੜ ਉੱਚਾ ਕੂਕਦਾ ਮਾਇਆ ਮੋਹਿ ਪਿਆਰ। ਅੰਤਰ ਬ੍ਰਹਮ ਨ ਚੀਨਈ ਮਨ ਮੂਰਖ ਗਵਾਰ। ਦੂਜੈ ਪਾਇ ਜਗਤ ਪ੍ਰਬੋਧਦਾ ਨ ਬੁਝੈ ਵਿਚਾਰ। ਬਿਰਥਾ ਜਨਮ ਗਵਾਇਆ ਮਰ ਜੰਮੈ ਵਾਰ ਵਾਰ। ਮਹਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ। ਬੂਝੋ ਕਰ ਵਿਚਾਰ ਸਦਾ ਸ਼ਾਂਤ ਸੁਖ ਮਨ ਵਸੈ। ਚੂਕੈ ਕੂਕ ਪੁਕਾਰ ਆਪੈ ਨੂੰ ਆਪ ਖਾਏ। ਮਨ ਨਿਰਮਲ ਹੋਵੈ ਗੁਰ ਸ਼ਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ।
ਹਰ ਜੀਉ ਹੇਤ ਪਿਆਰ। ਪਉੜੀ। ਹਰ ਕੀ ਸੇਵਾ ਸਫਲੈ ਗੁਰਮੁਖ ਪਾਵੈ ਥਾਇ। ਜਿਸ ਹਰਿ ਭਾਵੈ ਤਿਸ ਗੁਰ ਮਿਲੈ ਸੋ ਹਰਿ ਨਾਮ ਧਿਆਏ। ਗੁਰ ਸ਼ਬਦੀ ਹਰਿ ਪਾਈਐ ਹਰਿ ਪਾਰ ਲੰਘਾਏ। ਮਨ ਹਠ ਕਿਨੈ ਨ ਪਾਇਓ ਪੁਛੋ ਵੇਦਾ ਜਾਇ। ਨਾਨਕ ਹਰਿ ਕੀ ਸੇਵਾ ਸੋ ਕਰੇ ਜਿਸ ਲਏ ਹਰਿ ਲਾਇ। ਸ਼ਲੋਕ ਮਹਲਾ ਤੀਜਾ। ਨਾਨਕ ਸੋ ਸੂਰਾ ਵਰੀਆ ਜਿਨ ਵਿੱਚੋਂ ਦੁਸ਼ਟ ਹੈ ਕਰਨ ਮਾਰਿਆ। ਗੁਰਮੁਖ ਨਾਮ ਸਲਾਹਿ ਜਨਮ ਸਵਾਰਿਆ। ਆਪ ਹੋਆ ਸਦਾ ਮੁਕਤ ਸਭ ਕੁਲ ਨਿਸਤਾਰਿਆ। ਸੋਹਣ ਸੱਚ ਦੁਆਰ ਨਾਮ ਪਿਆਰਿਆ। ਮਨਮੁਖ ਮਰੈ ਵਿਕਾਰ ਮਰਨ ਵਿਗਾੜਿਆ। ਸਭ ਵਰਤੈ ਹੁਕਮ ਕਿਆ ਕਰਹਿ ਵਿਚਾਰਿਆ। ਆਪੋ ਦੂਜੈ ਲਗ ਖਸਮ ਵਿਸਾਰਿਆ। ਨਾਨਕ ਬਿਨ ਨਾਵੈ ਸਭ ਦੁਖ ਸੁਖ ਵਿਸਾਰਿਆ। ਮਹੱਲਾ ਤੀਜਾ। ਗੁਰ ਪੂਰੈ ਹਮ ਦ੍ਰਿੜਾਇਆ ਤਿਨ ਵਿੱਚੋਂ ਭਰਮ ਚੁਕਾਇਆ। ਰਾਮ ਨਾਮ ਹਰਿ ਕੀਰਤ ਗਾਈ ਕਰ ਚਾਨਣ ਮਗ ਦਿਖਾਇਆ। ਹਉਮੈ ਮਾਰੇ ਇਕ ਲਿਵ ਲਾਗੀ ਅੰਤਰ ਨਾਮ ਵਸਾਇਆ। ਗੁਰਮਤਿ ਜਮ ਜੋਹਿ ਨ ਸਾਕੈ ਸਾਚੈ ਨਾਮ ਸਮਾਇਆ। ਸੋ ਆਪੇ ਆਪ ਵਰਤੈ ਕਰਤਾ ਜੋ ਭਾਵੈ ਸੋ ਨਾਇ ਲਾਇਆ। ਜਨ ਨਾਨਕ ਨਾਮ ਲਏ ਤਾ ਜੀਵੈ ਬਿਨ ਨਾਵੈ ਖਿਨ ਮਰ ਜਾਇਆ। ਪਉੜੀ। ਜੋ ਮਿਲਿਆ ਹਰਿ ਦੀਵਾਨ ਸਿਉ ਸੋ ਸਭਨੀ ਦੀ ਬਾਣੀ ਮਿਲਿਆ। ਜਿਥੈ ਜਾਇ ਤਿਥੈ ਹੋ ਸੁਰਖਰੂ ਉਸ ਕੈ ਮੋਹਿ ਡਿਠੈ ਸਭ ਪਾਪੀ ਤਰਿਆ। ਉਸੇ ਅੰਤਰ ਨਾਮ ਨਿਧਾਨ ਹੈ ਨਾਮ ਪਰਵਰਿਆ। ਨਾਮ ਪੂਜੀਐ ਨਾਮ ਮੰਨੀਐ ਨਾਹਿ ਕਿਲਬਿਖ ਸਭ ਹਰਿਆ। ਜਿਨੀ।